ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਲੜਕੀਆਂ ਵਾਲੇ 'ਚ ਤੁਸੀਂ ਦੇਖਿਆ ਵੀ ਤੀਆਂ ਨਹੀਂ, ਧੀਆਂ ਦਾ ਮੇਲਾ ਲੱਗਿਆ ਹੈਗਾ। ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਸਾਡੀਆਂ ਬੱਚੀਆਂ ਹੈਗੀਆਂ, ਜਿਵੇਂ ਤੁਸੀਂ ਦੇਖਦੇ ਹੋਗੇ ਤੀਆਂ ਦੇ ਵਿੱਚ ਜਿਹੜਾ ਹੈਗਾ ਅਲੱਗ-ਅਲੱਗ ਪੈਲਸਾਂ ਦੇ ਵਿੱਚ ਤੀਆਂ ਲੱਗਦੀਆਂ ਹੈਗੀਆਂ, ਉੱਥੇ ਹੀ ਹਰ ਸਾਲ ਦੀ ਤਰ੍ਹਾਂ ਜਿਹੜਾ ਹੈਗਾ ਸਰਕਾਰੀ ਸਕੂਲ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਜਿਹੜੇ ਇੱਥੇ ਤੀਆਂ ਲੱਗਦੀਆਂ ਹੈਗੀਆਂ। ਤੀਆਂ ਨਹੀਂ, ਅੱਜ ਐਰਕੀ ਕਿਉਂਕਿ ਸਾਉਣ ਦਾ ਮਹੀਨਾ ਲੰਘ ਚੁੱਕਿਆ ਆਲਰੇਡੀ, ਜਿਹੜਾ ਹੈਗਾ ਧੀਆਂ ਦਾ ਮੇਲਾ ਇੱਥੇ ਲੱਗਿਆ ਹੈਗਾ। ਵੱਡੀ ਗਿਣਤੀ ਦੇ ਵਿੱਚ ਸਾਡੀਆਂ ਬੱਚੀਆਂ ਨੇ ਇਸ ਮੇਲੇ ਦੇ ਵਿੱਚ ਸ਼ਿਰਕਤ ਕੀਤੀ ਤੇ ਇੰਜੋਏ ਕੀਤਾ। ਸਮੇਂ ਨੂੰ ਬੜਾ ਹੀ ਕੀਮਤੀ ਹੁੰਦਾ, ਪਰ ਉਹ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਵੱਡੀਆਂ ਮਾਣਯੋਗ ਸ਼ਖਸੀਅਤਾਂ ਵੀ ਇੱਥੇ ਪਹੁੰਚੀਆਂ ਹੈਗੀਆਂ। ਕਿਹਦਾ ਕਿਹਦਾ ਮੈਂ ਨਾਮ ਲਵਾਂ? ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਰੇ ਬੱਚਿਆਂ ਦਾ ਬਹੁਤ ਬਹੁਤ ਧੰਨਵਾਦ ਜਿੰਨੇ ਵੀ ਪਹੁੰਚੇ। ਇਸੇ ਤਰ੍ਹਾਂ ਹੀ ਤੁਹਾਡਾ ਪਿਆਰ ਸਾਨੂੰ ਮਿਲਦਾ ਰਹੇ ਤੇ ਆਓ ਅਗਲੇ ਸਾਲ ਵੀ ਇਸ ਤਰ੍ਹਾਂ ਹੀ ਮੇਲੇ ਕਰਾਉਂਦੇ ਰਹੀਏ।
ਮਕਸਦ ਕੀ ਹੈ ਵੀ ਇਹ ਲੜਕੀਆਂ ਦੀ ਮਤਲਬ ਮੇਲਾ ਹੁੰਦਾ, ਤੀਆਂ ਦਾ ਮਤਲਬ ਮੇਲਾ, ਲੜਕੀਆਂ ਦਾ ਮੇਲਾ, ਧੀਆਂ ਦਾ ਮੇਲਾ, ਸਾਡੀਆਂ ਧੀਆਂ ਦਾ ਮੇਲਾ। ਅਸੀਂ ਜ਼ਮਾਨੇ ਦੇ ਵਿੱਚ, ਸਮੇਂ ਦੇ ਵਿੱਚ ਤੀਆਂ ਦੇ ਮਤਲਬ ਜਿਹੜੀ ਲੜਕੀਆਂ ਹੈ, ਅਸੀਂ ਲੜਕੀਆਂ ਦੇ ਨਾਲ ਖੜ੍ਹ ਕੇ, ਲੜਕੀਆਂ ਦੇ ਨਾਲ ਜੁੜ ਕੇ, ਲੜਕੀਆਂ ਨੂੰ ਹਿੰਮਤ ਦੇ ਕੇ, ਲੜਕੀਆਂ ਨੂੰ ਦਾਦ ਦੇ ਕੇ, ਅੱਜ ਜਿਹੜਾ ਸਮਾਂ ਆਉਣ ਵਾਲਾ ਮਤਲਬ ਲੜਕੀਆਂ ਦਾ ਹੈਗਾ। ਅਸੀਂ ਲੜਕੀਆਂ ਵਾਸਤੇ ਬਹੁਤ ਅਲਫਾਜ਼ ਹੈਗੇ ਆ। ਜਿੱਦਾਂ ਮਤਲਬ ਮੈਂ ਇੱਕ ਵਾਰੀ ਛੋਟੀ ਜਿਹੀ ਮਤਲਬ ਬੇਨਤੀ ਕਰੂੰਗਾ, ਮੇਰੇ ਪਹਿਲਾਂ ਲੜਕਾ ਹੋਇਆ, ਬੜੀ ਖੁਸ਼ੀ ਮਨਾਈ। ਦੂਜੀ ਵਾਰੀ ਲੜਕੀ ਹੋ ਗਈ ਤੇ ਮੈਂ ਕਿਹਾ ਵੀ ਯਾਰ ਇਹ ਕਿੱਥੋਂ ਆ ਗਈ, ਮਤਲਬ ਮਨ ਜਿਹਾ ਚਾਟ ਹੋ ਗਿਆ। ਇਦਾਂ ਹੀ ਮਤਲਬ ਜਿਹੜਾ ਸਮਾਂ, ਜਿਹੜਾ ਵਕਤ ਨੇ ਕਰਵਟ ਲੈਣਾ ਹੈ। ਇੱਕ ਮਤਲਬ ਜਿਵੇਂ ਕਹਿੰਦੇ ਮੇਰੇ ਵਰਗਾ ਬੰਦਾ, ਇੱਕ ਹੋਰ ਬੰਦਾ, ਦੋ ਭਰਾ ਸੀਗੇ, ਇੱਕ ਦੇ ਤਿੰਨ ਲੜਕੇ ਸੀ, ਇੱਕ ਦੇ ਤਿੰਨ ਲੜਕੀਆਂ ਸੀਗੀਆਂ। ਜਿਹਦੇ ਤਿੰਨ ਲੜਕੇ ਸੀਗੇ, ਉਹ ਮਤਲਬ ਜਿਵੇਂ ਕਹਿੰਦੇ ਮਤਲਬ ਵਾਜਾਂ ਮਾਰਦਾ, ਲਲਕਾਰੇ ਮਾਰਦਾ ਫਿਰਦਾ ਸੀ ਮਤਲਬ ਸ਼ਹਿਰ ਦੇ ਵਿੱਚ ਵੀ ਮੇਰੇ ਤਿੰਨ ਲੜਕੇ ਹੈਗੇ। ਜਿਹਦੇ ਤਿੰਨ ਲੜਕੀਆਂ ਸੀਗੀਆਂ, ਉਹ ਬੜਾ ਬਹੁਤ ਜ਼ਿਆਦਾ ਬੰਦਾ ਗਰੀਬ ਸੀਗਾ। ਉਹ ਕਹਿੰਦਾ ਵੀ ਮੈਂ ਤਿੰਨ ਲੜਕੀਆਂ ਨੂੰ ਮਤਲਬ ਪੜ੍ਹਾਉਣਾ ਵੀ ਹੈ, ਲਿਖਾਉਣਾ ਵੀ ਹੈ, ਮੈਂ ਮਤਲਬ ਕਿੱਦਾਂ ਮਤਲਬ ਪੜ੍ਹਾਊਂ ਲਿਖਾਊਂਗਾ? ਪਰ ਉਹ ਕਹਿੰਦਾ ਨਹੀਂ, ਮੇਰੇ ਵਰਗਾ ਬੰਦਾ ਕਹਿੰਦਾ ਵੀ ਹਿੰਮਤ ਰੱਖ, ਸਿਰਫ ਤੂੰ ਆਪਦੀ ਮਿਹਨਤ ਕਰ, ਬਾਕੀ ਦੇਣ ਵਾਲਾ ਪਰਮਾਤਮਾ ਹੈ। ਤੂੰ ਕੀ ਕਰਨਾ ਹੈ? ਸਿਰਫ ਬੱਚਿਆਂ ਦੀ ਮਤਲਬ ਪੜ੍ਹਾਈ ਵੱਲ ਧਿਆਨ ਕਰਨਾ ਹੈ, ਜਿੰਨੀ ਪੜ੍ਹਾਈ ਹੋ ਸਕਦੀ ਹੈ ਲੜਕੀਆਂ ਦੀ ਮਤਲਬ ਉਨੀ ਪੜ੍ਹਾਈ ਕਰ। ਉਹਨੇ ਆਪਦੀ ਮਿਹਨਤ ਕੀਤੀ, ਦੱਬ ਕੇ ਮਿਹਨਤ ਕੀਤੀ ਤੇ ਲੜਕੀਆਂ ਨੂੰ ਮਤਲਬ ਪੜ੍ਹਾ ਲਿਖਾ ਕੇ ਇੰਨਾ ਕਾਬਲ ਕਰਤਾ। ਇੱਕ ਲੜਕੀ ਜੱਜ ਬਣ ਗਈ, ਇੱਕ ਲੜਕੀ ਐਸਐਸਪੀ ਬਣ ਗਈ, ਇੱਕ ਲੜਕੀ ਮਤਲਬ ਸਪੋਰਟਸਮੈਨ ਮਤਲਬ ਨਿਕਲ ਆਈ। ਤਿੰਨਾਂ ਲੜਕੀਆਂ ਨੇ ਉਹਦੇ ਮਤਲਬ ਬਾਪ ਦਾ ਨਾਂ ਬੜਾ ਰੋਸ਼ਨ ਕੀਤਾ। ਉਹਦੇ ਜਿਹੜੇ ਦੂਜੇ ਪਾਸੇ ਜਿਹੜਾ ਬੜ੍ਹਕਾਂ ਮਾਰਦਾ ਸੀ, ਉਹਦੇ ਇੱਕ ਮੁੰਡੇ ਦਾ ਜਿਵੇਂ ਕਿਤੇ ਵੈਲੀ ਨਿਕਲਿਆ, ਨਸ਼ਾ ਕਰਨ ਲੱਗ ਪਿਆ। ਇੱਕ ਮੁੰਡੇ ਦੇ ਮਤਲਬ ਪਰਚਾ ਪੈ ਗਿਆ ਕਤਲ ਦਾ, ਇੱਕ ਨਸ਼ਾ ਨਸ਼ੀਲਾ ਹੋ ਗਿਆ, ਇੱਕ ਮਤਲਬ ਕਤਲ ਦਾ ਪਰਚਾ ਪੈ ਗਿਆ, ਇੱਕ ਮਤਲਬ ਵੈਸੇ ਫੜਿਆ ਗਿਆ। ਉਹ ਤਿੰਨੇ ਮਤਲਬ ਮੁੰਡੇ ਆ, ਜਿਹੜਾ ਮਤਲਬ ਬੜ੍ਹਕਾਂ ਮਾਰਦਾ ਸੀ, ਉਹ ਜਿਵੇਂ ਕਿਤੇ ਹੱਥਾਂ ਮਤਲਬ ਉਂਗਲਾਂ ਆਪਣੇ ਦੇ ਕੇ ਅੱਖਾਂ ਨੂੰ ਰੋਂਦਾ ਹੈ, ਤੇ ਜਿਹੜਾ ਮਤਲਬ ਲੜਕੀਆਂ ਵਾਲਾ ਸੀਗਾ, ਉਹ ਜਿਵੇਂ ਕਿਤੇ ਮਤਲਬ ਆਪਦੇ ਛੱਤ ਤੇ ਬਹਿ ਕੇ ਲਲਕਾਰੇ ਮਾਰਦਾ ਹੈ। ਆਪਾਂ ਲੜਕੀਆਂ ਤੋਂ ਨਹੀਂ ਘਬਰਾਉਣਾ। ਲੜਕੀਆਂ ਸਾਡਾ ਜਿਹੜਾ ਮਤਲਬ ਫਿਊਚਰ ਹੈ। ਅਸੀਂ ਜਿੰਨਾ ਵੀ ਮਤਲਬ ਲੜਕੀਆਂ ਵੱਲ ਧਿਆਨ ਕਰਾਂਗੇ, ਤਵੱਜੋ ਕਰਾਂਗੇ, ਇਹ ਜਿਹੜਾ ਫਿਊਚਰ ਸਾਡਾ ਲੜਕੀਆਂ ਨੇ ਮਤਲਬ ਬਣਾਉਣਾ ਹੈ। ਇਹ ਤੀਆਂ ਦਾ ਮੇਲਾ ਹੈ, ਮੈਂ ਕਹਿੰਦਾ ਬਹੁਤ ਖੁਸ਼ੀ ਦੀ ਗੱਲ ਹੈ। ਅੱਗੇ ਲੋਕੀ ਖੁੱਲ੍ਹ ਨਹੀਂ ਦਿੰਦੇ ਸੀਗੇ, ਇੱਕ ਆਹ ਤੀਆਂ ਹੀ ਸੀਗੀਆਂ ਜਦੋਂ ਮਤਲਬ ਬੱਚੇ ਮਾਂ-ਬਾਪ ਆਪਣੇ ਲੜਕੀਆਂ ਨੂੰ ਬਾਹਰ ਕੱਢਦੇ ਸੀਗੇ, ਅਦਰਵਾਈਜ਼ ਬਾਹਰ ਨਹੀਂ ਕੱਢਦੇ ਸੀਗੇ। ਹੁਣ ਅੱਜ ਜ਼ਮਾਨਾ ਬਦਲ ਗਿਆ, ਡਿਜੀਟਲ ਜ਼ਮਾਨਾ ਆ ਗਿਆ। ਇਸ ਕਰਕੇ ਬੱਚਿਆਂ ਨੂੰ ਮਤਲਬ ਬੱਚਿਆਂ ਦਾ ਸਾਥ ਦਿਓ, ਬੱਚਿਆਂ ਨੂੰ ਦੱਸੋ, ਬੱਚਿਆਂ ਨੂੰ ਟ੍ਰੇਨਿੰਗ ਦਿਓ, ਬੱਚਿਆਂ ਨੂੰ ਫਿਊਚਰ ਦੱਸੋ ਵੀ ਤੇਰਾ ਆਹ ਲਾਈਨ ਫੜ ਕੇ ਤੇਰਾ ਬੱਚਾ ਆਹ ਫਿਊਚਰ ਹੈਗਾ। ਉਹ ਫਿਊਚਰ ਨੂੰ ਅਡੋਪਟ ਕਰਾ ਕੇ ਅੱਜ ਬੱਚੀਆਂ ਮਤਲਬ ਜਿਵੇਂ ਕਹਿੰਦੇ ਕਿ ਕੋਈ ਕਿਤੇ ਦਾ ਕੋਈ ਕਿਤੇ ਹੈ। ਲੜਕੀਆਂ ਮਿਨਿਸਟਰ, ਲੜਕੀਆਂ ਕਰੈਕਟਰ, ਲੜਕੀਆਂ ਡਾਇਰੈਕਟਰ, ਲੜਕੀਆਂ ਕਿਹੜੇ ਪਾਸੇ ਮਤਲਬ ਦੱਸੋ ਹੈ ਨਹੀਂ ਗੀਆਂ। ਤੁਹਾਡੇ ਲੜਕੇ ਕਿਹੜੇ ਪਾਸੇ ਨਹੀਂ ਹੈਗੇ। ਇਸ ਕਰਕੇ ਮੇਰੀ ਮਤਲਬ ਬੇਨਤੀ ਹੈ, ਆਪਾਂ ਲੜਕੀ ਦੇ ਜੰਮਣ ਤੇ ਖੁਸ਼ੀ ਮਨਾਈਏ, ਲੱਡੂ ਵੰਡੀਏ ਤੇ ਇਹਨਾਂ ਦੀ ਜਿਹੜੀ ਖੁਸ਼ੀ ਨੂੰ ਸਾਂਝ ਪਾ ਕੇ ਆਪਾਂ ਜਿਵੇਂ ਕਿ ਸੰਸਾਰ ਦੇ ਵਿੱਚ ਇੱਕ ਪ੍ਰਸਾਦ ਤੇ ਸੁਨੇਹਾ ਭੇਜੀਏ, ਯਾਰ ਲੜਕੀ ਹੀ ਮਤਲਬ ਮਾਂ ਬਾਪ ਦਾ ਜਿਹੜਾ ਸਮਝ ਲਓ ਸਾਰਾ ਕੁਝ ਹੈ। ਲੜਕੀ ਮਤਲਬ ਜਿਵੇਂ ਕਹਿੰਦੇ ਲੜਕਾ ਸਾਡਾ ਵਿਆਹ ਤੀਕਰ, ਲੜਕੀ ਜਿੰਨਾ ਚਿਰ ਮਰਦੀ ਨਹੀਂ, ਓਨਾ ਚਿਰ ਤੁਹਾਡੀ ਹੈ। ਇਸ ਕਰਕੇ ਲੜਕੀ ਨੂੰ ਮਤਲਬ ਜਿਵੇਂ ਅਡੋਪਟ ਕਰੋ ਤੇ ਲੜਕੀ ਦਾ ਸੱਭਿਆਚਾਰ ਕਰੋ। ਐ ਜੇ ਬੇਟਾ ਨਿਊਲਾ 50 ਕਰ, ਮਿਹਰਬਾਨੀ, thank you.
ਅੱਗੇ ਵੀ ਧੀਆਂ ਨੂੰ ਨਹੀਂ ਮਤਲਬ ਪਸੰਦ ਕਰਦੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਧੀਆਂ ਨੂੰ ਪਸੰਦ ਕਰਨਗੇ ਜਦੋਂ ਅਸੀਂ ਲੋਕ ਵੀ ਮਤਲਬ ਜਿਵੇਂ ਕਹਿੰਦੇ ਉਹਦੀ ਪਸੰਦ ਕਰਦੇ ਸੀਗੇ। ਮੈਂ ਤੁਹਾਨੂੰ ਛੋਟੀ ਜਿਹੀ ਗੱਲ ਸੁਣਾ ਦਿੰਦਾ, ਜੇ ਤੁਹਾਡੇ ਕੋਲ ਸਮਾਂ ਹੈਗਾ। ਮੇਰੀ ਬੱਚੀ ਹੋਈ, ਮੈਂ ਕਿਹਾ ਮੈਂ ਨਹੀਂ ਵੇਖਣੀ। ਫਿਰ ਜਦੋਂ ਥੋੜਾ ਜਿਹਾ ਘੰਟਾ 2 ਘੰਟਾ ਹੋਇਆ ਨਾ, ਮੈਂ ਕਿਹਾ ਯਾਰ ਮੇਰੀ ਬੇਟੀ ਹੈ, ਮੇਰਾ ਖੂਨ ਹੈ, ਮੇਰਾ ਖੂਨ ਹੈ। ਤੇ ਮੈਂ ਦੇਖਾਂ, ਜਦੋਂ ਮੈਂ ਜਾ ਕੇ ਵੇਖਿਆ ਮੇਰੀ ਬੇਟੀ ਏਡੀ ਟਰੱਲੀ, 3, 3.5 ਸਾਲ, 3 ਵੇਟ, 3, 3.5 ਕਿਲੋ ਵੇਟ ਦੀ। ਉਹਨਾਂ ਮੈਂ ਉਂਗਲ ਆਪਦੀ ਉਹਦੇ ਹੱਥ 'ਚ ਪਾਤੀ, ਉਹਨੇ ਆਪਦਾ ਹੱਥ ਘੁੱਟ ਲਿਆ। ਉਦੋਂ ਦਾ ਮਤਲਬ ਉਂਗਲ ਉਹਨੇ ਹੱਥ 'ਚ ਪਾਈ ਹੈ। ਅੱਜ ਮੇਰੀ ਬੇਟੀ ਦੇ ਮਤਲਬ ਬੱਚੇ ਵੀ ਹੋ ਗਏ ਆ, ਵਿਆਹ ਵੀ ਹੋ ਗਿਆ, ਤੇ ਅੱਜ ਵੀ ਮਤਲਬ ਮੇਰੀ ਬੱਚੀ ਉਵੇਂ ਮੇਰੀ ਮਤਲਬ ਮੁੱਠੀ ਮਤਲਬ ਬੰਦ ਕਰਕੇ ਫੜੀ ਹੋਈ ਹੈ। ਹਰ ਵੇਲੇ ਦੁੱਖ ਸੁੱਖ ਦੇ ਨਾਲ ਮਤਲਬ ਖੜਦੀ ਹੈ, ਦੁੱਖ ਸੁੱਖ ਦੇ ਨਾਲ ਜ਼ਿਆਦਾ ਸਾਡੇ ਨਾਲ ਸਹਾਇਤਾ ਦਿੰਦੀ ਹੈ, ਹਰ ਪਾਸੇ ਜਿਵੇਂ ਕਹਿੰਦੇ ਮਦਦ ਕਰਦੀ ਹੈ। ਇਸ ਕਰਕੇ ਜਿਹੜੀ ਲੜਕੀ ਹੈ, ਇਹ ਤੁਸੀਂ ਸਮਝ ਲਓ ਕਰਮਾਂ ਵਾਲੇ ਹੈ, ਤੁਹਾਨੂੰ ਲੜਕੀਆਂ ਮਿਲਦੀਆਂ। ਜਿਹੜੇ ਘਰ 'ਚ ਲੜਕੀ ਨਹੀਂ, ਉਹ ਘਰ ਦੇ ਕਰਮ ਹੀ ਹੈ ਨਹੀਂ ਗੇ। ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ, ਲੜਕੀਆਂ ਦਾ ਸਾਥ ਦਿਓ, ਲੜਕੀਆਂ ਨੂੰ ਉੱਤੇ ਲੈ ਕੇ ਜਾਓ। ਬੜੀ ਮਿਹਰਬਾਨੀ, thank you.
ਸਤਿ ਸ਼੍ਰੀ ਅਕਾਲ ਜੀ, ਮੈਂ ਮਨਜੀਤ ਕੌਰ ਨੰਗਲ। ਹਰ ਸਾਲ ਦੀ ਤਰ੍ਹਾਂ ਜੀ ਇਸ ਸਾਲ ਜਿਹੜਾ ਹੈਗਾ ਤੀਆਂ ਦਾ ਤਿਉਹਾਰ ਲੇਟ ਹੋ ਗਿਆ। ਪਹਿਲਾਂ ਅਸੀਂ ਪਹਿਲਾਂ ਕਰਵਾਉਣੇ ਹੁੰਦੇ ਆ। ਸਾਡੇ ਬਲਜਿੰਦਰ ਬੱਲੀ ਜੀ ਜਿਹੜੇ ਹੈਗੇ ਆ, ਉਹ ਸਾਡੇ ਮੋਢੀ ਆ ਤੇ ਅਸੀਂ ਸਾਰੇ ਸਹਿਯੋਗੀ ਆ। ਤੇ ਅੱਜ ਬਹੁਤ ਕੁੜੀਆਂ ਦੇ ਫੋਨ ਆਏ, ਧੀਆਂ ਦੇ ਫੋਨ ਆਏ। ਚਾਹੇ ਮੈਂ ਆਪਣੇ ਪਿੰਡ ਨੰਗਲ ਦੇ ਵਿੱਚ ਤੀਆਂ ਦਾ ਤਿਉਹਾਰ ਕਰਵਾ ਚੁੱਕੀ ਸੀ, ਪਰ ਜਿਹੜੀਆਂ ਇੱਥੋਂ ਦੀਆਂ ਕੁੜੀਆਂ ਹੈਗੀਆਂ ਐ, ਪਿੰਡਾਂ ਦੀਆਂ, ਫਿਰ ਵੀ ਇੱਥੇ ਜਿਹੜਾ ਕਿ ਕਾਫੀ ਟਾਈਮ ਤੋਂ ਇੱਥੇ ਜਿਹੜਾ ਅਸੀਂ ਮੇਲਾ ਲਗਾ ਰਹੇ ਹਾਂ ਹਨਾ, ਉਹਨਾਂ ਕੁੜੀਆਂ ਦੇ ਫੋਨ ਆਏ ਕਿ ਤੁਸੀਂ ਮੇਲਾ ਕਦੋਂ ਕਰਾਉਣਾ। ਫਿਰ ਅਸੀਂ ਅਚਾਨਕ ਹੀ 5-4 ਦਿਨਾਂ ਦੇ ਵਿੱਚ ਵਿੱਚ ਹੀ ਉਲੀਕਿਆ ਤੇ ਅੱਜ ਇੱਥੇ ਕੁੜੀਆਂ, ਧੀਆਂ ਸਾਡੀਆਂ ਜਿਹੜੀਆਂ ਆਈਆਂ, ਪੂਰਾ ਮਨੋਰੰਜਨ ਕਰ ਰਹੀਆਂ, ਤੁਹਾਡੇ ਸਾਹਮਣੇ ਹੀ ਆ। ਤੇ ਮੈਂ ਕਹਿੰਦੀ ਹੁੰਨੀ ਆ ਕਿ ਦੋ ਕੁ ਹੀ ਤਿਉਹਾਰ ਹੁੰਦੇ ਆ ਜਿਹੜਾ ਕਿ ਧੀਆਂ ਸਾਡੀਆਂ ਵਾਸਤੇ ਹੁੰਦੇ ਆ। ਤੇ ਸਾਨੂੰ ਇਹ ਜਿਹੜੇ ਤਿਉਹਾਰ ਆ ਪਿੰਡਾਂ ਪਿੰਡਾਂ ਦੇ ਵਿੱਚ ਪਿਛਲਾ ਪੁਰਾਤਨ ਤੀਆਂ ਜਿਹੜੀਆਂ ਹੈਗੀਆਂ, ਜਿਵੇਂ ਕਿ ਅੱਜ ਕੱਲ੍ਹ ਅੱਜ ਦੀ ਜਨਰੇਸ਼ਨ ਨੂੰ ਪਤਾ ਨਹੀਂਗਾ ਕਿ ਤੱਕਲੇ ਕੀ ਹੁੰਦੇ ਆ, ਪੰਜਾਲੀਆਂ ਕੀ ਹੁੰਦੀਆਂ, ਜਿਵੇਂ ਟੇਰਨੇ ਕੀ ਹੁੰਦੇ ਆ। ਮੈਂ ਆਪਣੇ ਪਿੰਡ ਵਿੱਚ ਮੇਲਾ ਕਰਵਾਇਆ ਸੀ, ਮੈਂ ਇਹ ਕੁਐਸਚਨ ਜਿਹੜੇ ਹੈਗੇ ਸੀ ਸਾਰੀਆਂ ਕੁੜੀਆਂ ਨੂੰ, ਅੱਜ ਦੀ ਜਨਰੇਸ਼ਨ ਨੂੰ ਪੁੱਛੇ ਸੀ, ਸਵਾਲ ਜਵਾਬ ਕੀਤੇ ਸੀਗੇ, ਬੜਾ ਵਧੀਆ ਲੱਗਿਆ ਸੀਗਾ। ਮੈਂ ਚਾਹੁੰਦੀ ਕਿ ਇਹੋ ਜਿਹੇ ਸਵਾਲ ਜਵਾਬ ਜਿਹੜੇ ਸਾਡੇ ਹੈਗੇ ਧੀਆਂ ਨੂੰ, ਜਿਹੜੀਆਂ ਆਉਣ ਵਾਲੀਆਂ ਅੱਜ ਦੀ ਜਨਰੇਸ਼ਨ ਹੈਗੀ ਆ, ਉਹਨਾਂ ਨੂੰ ਪੁੱਛਣੇ ਚਾਹੀਦੇ ਆ ਤੇ ਉਹਨਾਂ ਨੂੰ ਪਤਾ ਲੱਗੇ। ਤੇ ਬਾਕੀ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਬਲਜਿੰਦਰ ਬੱਲੀ ਜੀ ਦਾ, ਜਿਹੜੇ ਸਾਡੇ ਮੋਢੀ ਆ ਤੇ ਇਹ ਤੀਆਂ ਦਾ ਮੇਲਾ ਕਰਵਾਉਂਦੇ ਆ। ਤੇ ਮੈਂ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਹੜੇ ਹਰ ਕਵਰਿੰਗ ਕਰਕੇ ਸਾਡੇ ਦਰਸ਼ਕਾਂ ਤੱਕ ਪਹੁੰਚਾਉਂਦੇ ਹੋ। ਤੁਹਾਡਾ ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ। ਜੀ ਆਇਆਂ ਨੂੰ, ਧੰਨਵਾਦ।
ਨਹੀਂ ਸਰ, ਦੇਖੋ, ਜਿੱਦਾਂ ਤੁਹਾਡੇ ਟਾਈਮ ਦੇ ਵਿੱਚ ਤੀਆਂ ਮਨਾਈਆਂ ਜਾਂਦੀਆਂ ਸੀ, ਕੀ ਉੱਥੋਂ ਤੱਕ ਪਹੁੰਚ ਸਕੇ ਹੁਣ ਕਿ ਅਜੇ ਥੋੜਾ ਕਮੀ ਹੈ?
ਦੇਖੋ ਜੀ, ਸਾਡੀ ਪਹਿਲ ਹੁੰਦੀ ਹੈ ਕਿ ਪੁਰਾਤਨ ਤੀਆਂ ਦਿਖਾਈਆਂ ਜਾਣ, ਹਨਾ। ਮੈਂ ਬਾਹਲੀ ਪੁਰਾਣੀ ਪਿਛਲੇ ਜ਼ਮਾਨੇ ਦੀ ਤਾਂ ਹੈ ਨਹੀਂ, ਪਰ ਸਾਡੇ ਵੱਡੀਆਂ ਵਡੇਰੀਆਂ ਜਿਹੜੇ ਹੈਗੇ ਸੀਗੇ, ਮਾਤਾ ਜਿਵੇਂ ਸਾਡੀ ਸੱਸ ਮਾਂ ਹੈ, ਉਹ ਦੱਸਦੀਆਂ ਸੀਗੀਆਂ ਪਿੱਛੇ ਜਿਹੜੀਆਂ ਤੀਆਂ ਸੀਗੀਆਂ, ਉਹ ਬੜੀਆਂ ਪੁਰਾਤਨ ਤੀਆਂ ਸੀਗੀਆਂ। ਪਰ ਅੱਜ ਜਿਹੜੀਆਂ ਸਾਡੀ ਚਾਹੇ ਸਟੇਜੀ ਤੀਆਂ ਹੋ ਗਈਆਂ ਏ, ਪਰ ਵਧੀਆ ਹੈ। ਪਰ ਐਂ ਵੀ ਅੱਜ ਸਾਡੇ ਬੱਚੇ ਕੁਛ ਕੁ ਗੁੱਸੇ ਹੋ ਜਾਂਦੇ ਆ ਤੇ ਸਾਨੂੰ ਉਹਨਾਂ ਨੂੰ ਟਾਈਮ ਨਹੀਂ ਮਿਲਦਾ। ਪਰ ਮੈਂ ਚਾਹੁੰਦੀ ਹਾਂ ਕਿ ਬੋਹੜਾਂ ਥੱਲੇ ਪੀਂਘਾਂ ਹੋਣ, ਤਰੰਜਨਾਂ ਆਪੋ ਆਪਣੇ ਦਿਲ ਦੇ ਵਲਵਲੇ ਕੱਢਣ, ਜੇਠਾਂ, ਦਿਓਰਾਂ, ਨਨਾਣਾਂ, ਸੱਸਾਂ ਤੇ ਬੋਲੀਆਂ ਪਾਉਣ, ਉਹ ਇੱਕ ਵੱਖਰਾ ਹੀ ਨਜ਼ਾਰਾ ਹੁੰਦਾ ਹੈ। ਪਰ ਚਾਹੇ ਅੱਜ ਅਸੀਂ ਸਟੇਜਾਂ ਦਾ ਕਰ ਲੈਂਦੇ ਆ, ਇਹ ਵੀ ਜ਼ਰੂਰੀ ਆ, ਪਰ ਪਿਛਲੀਆਂ ਤੀਆਂ ਜਿਹੜੀਆਂ ਹੈਗੀਆਂ, ਉਹਨਾਂ ਦਾ ਵੱਖਰਾ ਹੀ ਨਜ਼ਾਰਾ ਹੁੰਦਾ ਹੈ। ਹਾਂਜੀ।
ਧੰਨਵਾਦ।
ਵੇਖੋ ਜੀ, ਮੈਨੂੰ ਬਹੁਤ ਵਧੀਆ ਲੱਗਿਆ ਤੀਆਂ ਦਾ ਤਿਉਹਾਰ। ਇਹ ਆਪਣਾ ਲੇਡੀਜ਼ ਦਾ ਹੈਗਾ, ਬਹੁਤ ਵਧੀਆ ਤਿਉਹਾਰ ਆ, ਠੀਕ ਹੈ ਜੀ। ਇਹ ਲੋਪ ਹੁੰਦਾ ਜਾਂਦਾ ਸੀ ਤੀਆਂ ਦਾ ਤਿਉਹਾਰ। ਅੱਜ ਤੋਂ 3 ਸਾਲ ਪਹਿਲਾਂ ਇਹ ਬਹੁਤ ਜ਼ਿਆਦਾ ਮਾਨ ਸਰਕਾਰ ਨੇ ਇੰਨਾ ਵਧੀਆ ਕੀਤਾ ਇਹ ਕਿ ਸਾਰੀਆਂ ਆਪਣੀਆਂ ਧੀਆਂ ਭੈਣਾਂ ਜੋ ਵੀ ਹਾਰ ਸ਼ਿੰਗਾਰ ਲਾ ਕੇ ਇੱਥੇ ਗਿੱਧਾ ਪਾਉਂਦੀਆਂ, ਬਹੁਤ ਖੁਸ਼ ਹੁੰਦੀਆਂ। ਮੈਨੂੰ ਬਹੁਤ ਵਧੀਆ ਲੱਗਿਆ ਜੀ ਮੈਂ ਆਈ।
ਹੋਰ ਫੈਮਿਲੀ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਅਜੇ ਤੱਕ ਨਹੀਂ ਪਹੁੰਚ ਸਕੇ?
ਹਾਂਜੀ।
ਜਿਨ੍ਹਾਂ ਦੇ ਤੀਆਂ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਨਹੀਂ ਜੀ, ਆਉਣਾ ਚਾਹੀਦਾ ਉਹਨਾਂ ਨੂੰ, ਇਹ ਤਾਂ ਖੁਸ਼ੀ ਦਾ ਮੌਕਾ ਹੋਣਾ ਚਾਹੀਦਾ ਸਾਰਿਆਂ ਨੂੰ। ਇਹ ਤਾਂ ਬਹੁਤ ਖੁਸ਼ੀ ਮਿਲਦੀ ਹੈ ਜੀ ਇੱਥੇ ਆਪਾਂ ਨੂੰ ਆ ਕੇ। ਵੇਖੋ, ਨਿੱਕੀ ਨਿੱਕੀਆਂ ਬੱਚੀਆਂ ਨੇ ਕਿੰਨਾ ਸੋਹਣਾ ਉਹਨਾਂ ਨੇ ਡਾਂਸ ਕੀਤਾ, ਕਿੰਨੇ ਸੋਹਣੇ ਉਹਨਾਂ ਦੇ ਪਹਿਰਾਵੇ ਸੀਗੇ, ਸੱਗੀ ਫੁੱਲ ਪਾਏ ਸੀ, ਮੋਹਰਾਂ ਪਾਈਆਂ ਸੀ, ਆਪਣਾ ਪੁਰਾਣਾ ਵਿਰਸਾ ਸੀ ਜੀ। ਇਹ ਤਾਂ ਆਪਣਾ ਵਿਰਾਸਤ ਆਪਣਾ ਆਪਾਂ ਨੂੰ ਲਿਆਉਣਾ ਚਾਹੀਦਾ ਅੱਗੇ।
ਤੁਹਾਡੇ ਵੇਲੇ 'ਚ ਇਦਾਂ ਹੁੰਦਾ ਹੀ ਆ ਇਸ
ਹਾਂਜੀ, ਹਾਂਜੀ, ਸਾਡੇ ਹੁੰਦਾ ਜੀ। ਅਸੀਂ ਅੱਜ ਤੋਂ ਪਹਿਲਾਂ 10 ਤਰੀਕ ਨੂੰ ਅਸੀਂ ਕਰਾ ਕੇ ਹਟੇ ਹਾਂ ਜੀ, ਸਾਰੀਆਂ ਭੈਣਾਂ ਆਪਣੀਆਂ ਆਈਆਂ ਸੀ। ਬਹੁਤ ਵਧੀਆ ਲੱਗਿਆ।
ਮੈਂ ਅੱਜ ਜੋ ਕੋਟਕਪੂਰੇ ਮਤਲਬ ਕਿ ਤੀਆਂ ਲੱਗੀਆਂ ਨੇ, ਮਾਣ ਮਹਿਸੂਸ ਕਰ ਰਹੀ ਹਾਂ, ਕਿਉਂਕਿ ਸਾਡੇ ਵੀਰ ਜੀ ਬੱਲੀ ਜੀ ਤੇ ਹੋਰ ਸਾਰੇ ਜਿੰਨੇ ਮਤਲਬ ਕਿ ਕਮੇਟੀ ਮੈਂਬਰ ਨੇ, ਉਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ। ਇਹ ਸਾਡਾ ਪੁਰਾਣਾ ਸੱਭਿਆਚਾਰ ਹੈ ਤੇ ਇਹ ਸਾਡਾ ਜਿਹੜਾ ਪੁਰਾਣਾ ਸੱਭਿਆਚਾਰ ਹੈ, ਇਹ ਮਤਲਬ ਕਿ ਗੁਆਚਦਾ ਜਾ ਰਿਹਾ ਸੀ, ਪਰ ਸਾਡੀਆਂ ਪੰਜਾਬਣਾਂ ਨੇ, ਸਾਡੀਆਂ ਪੰਜਾਬੀ ਮੁਟਿਆਰਾਂ ਨੇ ਇਸ ਨੂੰ ਸਾਂਭ ਲਿਆ ਹੈ। ਤੇ ਮੈਂ ਇੱਕ ਇਹ ਵੀ ਜ਼ਰੂਰ ਕਹੂੰਗੀ ਕਿ ਜਿਹੜਾ ਇਹ ਤੀਆਂ ਦਾ ਤਿਉਹਾਰ ਹੈ, ਇਹ ਧੀਆਂ ਦਾ ਤਿਉਹਾਰ ਆ। ਤਾਂ ਮਤਲਬ ਕਿ ਜਿਸ ਤਰ੍ਹਾਂ ਹੁਣ ਅਸੀਂ ਇੱਥੇ ਦੇਖ ਰਹੇ ਹਾਂ, ਸਾਡੇ ਵੇਲੇ ਪੁਰਾਤਨ ਤੀਆਂ ਹੋਇਆ ਕਰਦੀਆਂ ਸੀ, ਖੁੱਲ੍ਹੇ ਪਿੜਾਂ ਦੇ ਵਿੱਚ ਅਸੀਂ ਤੀਆਂ ਪਾਉਂਦੀਆਂ ਸੀ। ਤੇ ਅੱਜ ਜਿਵੇਂ ਅਸੀਂ ਇੱਥੇ ਦੇਖ ਰਹੇ ਹਾਂ, ਬੱਚੀਆਂ ਆਪਣੇ ਫਨ ਦਾ ਮੁਜ਼ਾਹਰਾ ਕਰ ਰਹੀਆਂ ਏ, ਬਹੁਤ ਵਧੀਆ ਮਤਲਬ ਕਿ ਲੱਗ ਰਿਹਾ ਹੈ। ਤੇ ਜੇ ਅਗਰ ਮਤਲਬ ਕਿ ਜੇ ਅਸੀਂ ਇਹਨਾਂ ਗੀਤਾਂ ਤੋਂ, ਮਤਲਬ ਕਿ ਸਾਊਂਡ ਤੋਂ ਬਿਨਾਂ ਅਸੀਂ ਬੋਲੀਆਂ ਗਿੱਧਾ ਪਾ ਕੇ, ਬੱਚੇ ਸਾਡੇ ਬੋਲੀਆਂ ਪਾਉਣ, ਗਿੱਧਾ ਪਾਉਣ, ਉਹ ਇਸ ਤੋਂ ਵੀ ਬਹੁਤ ਵਧੀਆ ਲੱਗੇਗਾ। ਕਿਉਂਕਿ ਜਿਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਇਹ ਜਿਹੜੀਆਂ ਤੀਆਂ ਨੇ, ਇਹ ਸਾਡਾ ਪੁਰਾਤਨ ਵਿਰਸਾ ਹੈ। ਤਾਂ ਅੱਜ ਇਹ ਸਟੇਜੀ ਤੀਆਂ ਜਿਹੜੀਆਂ, ਮਤਲਬ ਕਿ ਚਲੋ ਬੱਚਿਆਂ ਨੂੰ ਅਸੀਂ ਇੱਧਰਲੇ ਪਾਸੇ ਲਾ ਤਾਂ ਰਹੇ ਹਾਂ, ਪਰ ਮੈਂ ਇੱਕ ਗੁਜ਼ਾਰਿਸ਼ ਕਰਦੀ ਹਾਂ, ਇੱਕ ਬੇਨਤੀ ਕਰਦੀ ਹਾਂ ਕਿ ਜਿਹੜੀਆਂ ਪੁਰਾਣੀਆਂ ਤੀਆਂ ਸੀਗੀਆਂ, ਬੱਚੇ ਆਪਣੇ ਆਪ ਬੋਲੀਆਂ ਪਾ ਕੇ, ਕੋਈ ਸੱਸ ਤੇ ਬੋਲੀ ਪਾਉਂਦੀ ਆ, ਕੋਈ ਸਹੁਰੇ ਤੇ ਬੋਲੀ ਪਾਉਂਦੀ ਆ, ਰਿਸ਼ਤਿਆਂ ਤੇ ਬੋਲੀਆਂ ਪਾਉਂਦੀਆਂ, ਕਈਆਂ ਰਿਸ਼ਤਿਆਂ ਵਿੱਚ ਸਾਡੀ ਕੜਵਾਹਟ ਹੈ, ਤਾਂ ਉਹ ਵੀ ਆਪਣੀ ਤੀਆਂ ਦੇ ਵਿੱਚ ਲੜਕੀਆਂ ਉਜਾਗਰ ਕਰਦੀਆਂ, ਆਪਣੇ ਬਾਪ ਦੇ ਪਿੰਡ ਨੂੰ ਸਲਾਹੁੰਦੀਆਂ ਐ, ਕਹਿੰਦੀਆਂ, "ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ।" ਕਿਤੇ ਆਪਦੇ ਪਿੰਡ ਦੇ, ਬਾਬਲ ਦੇ ਪਿੰਡ ਦੇ ਵਰੋਟੇ ਦੀ ਸੁੱਖ ਮੰਗਦੀਆਂ ਕਿ ਵਸੇ ਸੁੱਖੀ ਵਸੇ ਤੇਰਾ ਬਾਬਲਾ ਖੇੜਾ। ਮਤਲਬ ਕਿ ਇਹੋ ਜਿਹੀਆਂ ਤੀਆਂ ਜਿਹੜੀਆਂ ਨਾ, ਧੀਆਂ ਆਪਣੇ ਪਿੰਡ ਦੀ, ਆਪਣੇ ਮਾਪਿਆਂ ਦੇ ਖੇੜੇ ਦੀ ਸੁੱਖ ਮੰਗਦੀਆਂ, ਆਪਣੇ ਭਰਾਵਾਂ ਦੀ ਸੁੱਖ ਮੰਗਦੀਆਂ। ਤਾਂ ਇਹ ਅਸੀਂ ਮਤਲਬ ਕਿ ਮੁੜ ਕੇ ਆ ਗਏ ਆ, ਕਿਉਂਕਿ ਤੁਹਾਨੂੰ ਪਤਾ ਹੀ ਆ ਕਿ ਤੀਆਂ ਤੂਈਆਂ ਲੱਗਣੀਆਂ ਬਿਲਕੁਲ ਖਤਮ ਹੋ ਗਈਆਂ ਸੀ। ਤਾਂ ਮੈਂ ਆਪਣੇ ਪਿੰਡ ਸੰਨ 15 ਤੋਂ ਤੀਆਂ ਕਰਾ ਰਹੀ ਹਾਂ ਤੇ ਸਾਡੀਆਂ ਪੁਰਾਤਨ ਤੀਆਂ ਹੁੰਦੀਆਂ, ਅਸੀਂ 15 ਦਿਨ ਤੀਆਂ ਇੱਕ ਬੋਹੜ ਦੇ ਥੱਲੇ 15 ਦਿਨ ਤੀਆਂ ਲਾਉਣੀਆਂ ਤੇ 15 ਦੇ 15 ਦਿਨ ਹੀ ਮੇਰੇ ਪਿੰਡ ਦੀਆਂ ਲੜਕੀਆਂ, ਨੂੰਹਾਂ, ਧੀਆਂ ਸਾਰੀਆਂ ਉੱਥੇ ਜਾ ਕੇ ਆਪਣਾ ਇੰਜੋਏ ਕਰਦੀਆਂ ਹੈਗੀਆਂ, ਬੋਲੀਆਂ ਪਾਉਂਦੀਆਂ, ਨੱਚਦੀਆਂ, ਗਿੱਧਾ ਪਾਉਂਦੀਆਂ। ਤਾਂ ਅਸੀਂ ਮਤਲਬ ਕਿ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਜਿਹੜੀਆਂ ਸਾਡੀਆਂ ਪੁਰਾਤਨ ਤੀਆਂ ਸੀ, ਅਸੀਂ ਉਹਨਾਂ ਦੇ ਵਿੱਚ ਆ ਜਾਈਏ। ਹੁਣ ਵੈਸੇ ਤਾਂ ਬੜੀ ਖੁਸ਼ੀ ਹੋਈ ਆ ਕਿ ਹਰ ਪਿੰਡ ਤੀਆਂ ਲੱਗੀਆਂ, ਹਰ ਪਿੰਡ, ਕੋਈ ਪਿੰਡ ਰਿਹਾ ਹੋਏਗਾ ਜਿੱਥੇ ਤੀਆਂ ਨਹੀਂ ਲੱਗੀਆਂ ਹੋਣਗੀਆਂ। ਤਾਂ ਇਹ ਕੁੜੀਆਂ ਦਾ ਜਿਹੜਾ ਤਿਉਹਾਰ ਆ, ਕੁੜੀਆਂ ਖੁਸ਼ੀ ਜ਼ਾਹਰ ਕਰਦੀਆਂ। ਤਾਂ ਮੈਨੂੰ ਬਹੁਤ, ਮੈਂ ਮਾਣ ਮਹਿਸੂਸ ਕਰ ਰਹੀ ਹਾਂ ਕਿ ਸਾਡੇ ਪੰਜਾਬ ਦੇ ਵਿੱਚ ਜਿਹੜਾ ਸਾਡਾ ਇਹ ਪੁਰਾਣਾ ਵਿਰਸਾ ਸੀ ਤੀਆਂ ਦਾ, ਇਹ ਮੁੜ ਉਜਾਗਰ ਹੋਇਆ ਤੇ ਸਾਡੀਆਂ ਪੰਜਾਬਣ ਮੁਟਿਆਰਾਂ ਨੇ ਇਸ ਨੂੰ ਦੁਬਾਰਾ ਜਿਉਂਦਾ ਕੀਤਾ ਤੇ ਸਾਡੇ ਜਿਹੜੀ ਨਵੀਂ ਜਨਰੇਸ਼ਨ ਆ, ਸਾਡੀਆਂ ਨਵੀਆਂ
ਇਹ ਮੇਲਾ ਮੈਂ ਨਹੀਂ ਲਾਇਆ ਜੀ, ਇਹ ਮੇਲਾ ਬੱਚਿਆਂ ਨੇ ਲਵਾਇਆ ਹੈ। ਇਹ ਬੱਚਿਆਂ ਨੇ, ਮਤਲਬ ਕਿ ਮੇਲਾ ਉਹਨਾਂ ਦੀ ਖੁਸ਼ੀ ਵਾਸਤੇ ਲਾਇਆ ਜਾਂਦਾ ਹੈ। ਤੇ ਅੱਗੇ ਅਸੀਂ ਅਪੀਲ ਕਰਦੇ ਹਾਂ ਕੋਈ ਸ਼ਹਿਰ ਵਾਸੀਆਂ ਨੂੰ ਕਿ ਵੀ ਇਸ ਮੇਲੇ ਤੇ ਵੱਧ ਤੋਂ ਵੱਧ ਚੜ੍ਹ ਕੇ ਆਇਆ ਕਰੋ। ਸੱਭਿਆਚਾਰਕ ਨਾਲ ਜੁੜਿਆ ਉਹੀ ਪ੍ਰੋਗਰਾਮ ਹੁੰਦਾ ਹੈ ਤੇ ਹੋਰ ਕੋਈ ਫਾਲਤੂ ਨਹੀਂ ਹੁੰਦਾ ਜੀ।
ਕੀ ਸਹਿਯੋਗ ਰਿਹਾ ਇਸ ਮੇਲੇ ਵਿੱਚ ਜਿਹੜਾ ਹੈਗਾ? ਕਿਹਦੇ?
ਮੇਲੇ 'ਚ ਸਹਿਯੋਗ ਜਿਵੇਂ ਕਟਾਰੀਆ ਸਾਹਿਬ ਨੇ ਮੰਚ ਸੰਚਾਲਕ ਸੀਗੇ ਤੇ ਅਮਰਨਾਥ ਸ਼ਰਮਾ ਜੀ ਦਾ ਮਤਲਬ ਕਿ ਬਹੁਤ ਸਹਿਯੋਗ ਰਿਹਾ। ਲੱਡੂ ਗੋਪਾਲ ਜੀ ਨੂੰ ਇੱਥੇ ਲੈ ਕੇ ਆਏ ਆ ਤੇ ਸ਼ਹਿਰ ਵਾਸੀਆਂ ਦਾ ਮਤਲਬ ਕਿ ਬਹੁਤ ਵਧੀਆ ਧੰਨਵਾਦ ਕੀਤਾ, welcome ਕੀਤਾ ਕਟਾਰੀਆ ਨੇ। ਤਕਰੀਬਨ ਜਿੰਨੇ ਵੀ ਮੋਹਤਬਰ ਬੰਦੇ ਇੱਥੇ ਆਏ ਆ, ਭੈਣ ਭਰਾ ਆਏ ਆ, ਸਾਰੇ ਖੁਸ਼ ਹੋ ਕੇ ਗਏ ਆ ਤੇ ਸਾਰਿਆਂ ਨੇ ਇੰਜੋਏ ਕਰਕੇ ਗਏ ਆ।
ਆ ਸਤਿਕਾਰਯੋਗ
Anti Crime and Social Welfare Society, Alliance Club Kotkapura ਅਤੇ ਇਨਰ ਵੀਲ ਕਲੱਬ, ਜਿਹੜਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਤੀਆਂ ਜਿਹੜੀਆਂ ਧੀਆਂ ਨਾਲ ਇੱਕ ਇਵੈਂਟ ਕਰਨ ਜਾ ਰਿਹਾ ਹੈ ਗਰਲਸ ਸਕੂਲ ਕੋਟਕਪੂਰਾ ਵਿੱਚ। ਹਰ ਸਾਲ ਇਹ ਸਿਰਫ ਨੌਜਵਾਨਾਂ ਨੂੰ ਇੱਕ ਵੱਡਾ ਪਲੇਟਫਾਰਮ ਦੇਣ ਦੇ ਲਈ ਉਪਰਾਲਾ ਕੀਤਾ ਜਾਂਦਾ ਹੈ। ਸੋ ਕੋਸ਼ਿਸ਼ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਸ ਤਰ੍ਹਾਂ ਇਹ ਸਾਰੇ ਵੀਰ ਰਲ ਮਿਲ ਕੇ ਸਾਡੀਆਂ ਧੀਆਂ ਨੂੰ ਇੱਕ ਉੱਚੇ ਪਲੇਟਫਾਰਮ ਤੇ ਲੈ ਕੇ ਜਾਣ ਲਈ ਆਪਣੇ ਯਤਨ ਕਰਦੇ ਆ। ਸੋ ਕੋਸ਼ਿਸ਼ ਇਹੀ ਰਹੇਗੀ ਕਿ ਅਸੀਂ ਆਪਣੀਆਂ ਧੀਆਂ ਨੂੰ ਹਮੇਸ਼ਾ ਹੀ ਸਤਿਕਾਰ ਦਈਏ ਔਰ ਜਿਹੜੀਆਂ ਤੀਆਂ ਦਾ ਤਿਉਹਾਰ ਹੈ, ਸਾਡੇ ਪੰਜਾਬ ਦਾ ਇੱਕ ਨਿਵੇਕਲਾ ਤਿਉਹਾਰ ਹੈ, ਜਿਹਦੇ ਨਾਲ ਅਸੀਂ ਬੱਚਿਆਂ ਨੂੰ ਸੁਨੇਹਾ ਦਿੰਦੇ ਆ ਕਿ ਆਓ ਰਲ ਮਿਲ ਕੇ ਖੁਸ਼ੀਆਂ ਸਾਂਝੀਆਂ ਕਰੀਏ ਔਰ ਇੱਕ ਖੁਸ਼ਹਾਲ ਪੰਜਾਬ ਬਣਾਉਣ ਦੇ ਵਿੱਚ ਆਪਣਾ ਯੋਗਦਾਨ ਪਾਈਏ।
ਜ਼ਿਲ੍ਹਾ ਫਰੀਦਕੋਟ ਦੇ ਵਿੱਚ ਸਭ ਤੋਂ ਵੱਡਾ ਮੇਲਾ ਤੀਜ ਤੀਆਂ ਧੀਆਂ ਨਾਲ ਐਂਟੀਕ੍ਰਾਇਮ ਸੋਸ਼ਲ ਐਂਡ ਵੈਲਫੇਅਰ ਐਸੋਸੀਏਸ਼ਨ, inner wheel club ਔਰ ਅਲਾਇੰਸ ਕਲੱਬ ਸਿਟੀ ਕੋਟਕਪੂਰਾ ਦੇ ਸਹਿਯੋਗ ਦੇ ਨਾਲ ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਗਰਲਜ਼ ਵਿਖੇ ਬਹੁਤ ਵਿਸ਼ਾਲ ਮੇਲਾ ਕਰਵਾਇਆ ਗਿਆ, ਜਿਸ ਦੇ ਵਿੱਚ ਸਾਰੀਆਂ ਰਾਜਨੀਤਿਕ ਪਾਰਟੀਆਂ ਪਹੁੰਚੀਆਂ, ਸਮਾਜ ਸੇਵੀ ਸੰਸਥਾਵਾਂ ਪਹੁੰਚੀਆਂ ਔਰ ਲਗਭਗ ਇਸ ਮੇਲੇ ਦੇ ਵਿੱਚ 50 ਕੁ ਬੱਚੇ ਅਜਿਹੇ ਸੀ ਜਿਹੜੇ ਨੈਸ਼ਨਲ ਲੈਵਲ ਤੇ ਸਨਮਾਨਿਤ ਹੋ ਚੁੱਕੇ ਆ, ਪੰਜਾਬ ਲੈਵਲ ਤੇ ਸਨਮਾਨਿਤ ਹੋ ਚੁੱਕੇ ਆ। ਬਾਖੂਬੀ ਬੱਚਿਆਂ ਦੀਆਂ ਕਲਾਕਾਰੀਆਂ ਬਹੁਤ ਵਧੀਆ ਸੀ। ਹਰ ਇੱਕ ਬੱਚੀ ਨੇ ਹਰ ਇੱਕ ਦਾ ਮਨ ਟੋਹਿਆ ਔਰ ਇੱਥੋਂ ਤੱਕ ਕਿ 1.5 ਸਾਲ ਦੀ ਬੱਚੀ ਵੀ ਸਨਮਾਨਿਤ ਹੋਈ ਹੈ, ਜਿਸ ਦੇ ਪਿਤਾ ਜੀ ਦੁਨੀਆ ਤੋਂ ਜਾ ਚੁੱਕੇ ਸੀ। ਆਪਦੇ ਪਿਤਾ ਜੀ ਦੇ ਜਾਣ ਤੋਂ ਬਾਅਦ ਅੱਜ ਉਹ ਤੀਆਂ ਦੇ ਮੇਲੇ ਤੇ ਪਹੁੰਚੀ ਹੈ। ਸੋ ਮੈਂ ਧੰਨਵਾਦ ਕਰਦਾ ਹਾਂ ਸਾਰਿਆਂ ਦਾ ਜਿਨ੍ਹਾਂ ਨੇ ਅੱਜ ਮੇਲੇ 'ਚ ਸਹਿਯੋਗ ਦਿੱਤਾ, ਖਾਸ ਤੌਰ ਤੇ ਬਲਜਿੰਦਰ ਬੱਲੀ ਜੀ, ਜਿਨ੍ਹਾਂ ਨੇ ਕੇਵਲ 2 ਦਿਨ ਦੇ ਵਿੱਚ ਹੀ ਇਹ ਪ੍ਰੋਗਰਾਮ ਉਲੀਕਿਆ ਹੈਗਾ। ਸੋ ਸਾਰੀਆਂ ਧੀਆਂ ਵਧਾਈ ਦਾ ਪਾਤਰ ਨੇ, ਜਿਨ੍ਹਾਂ ਨੇ ਕਿ ਸਾਨੂੰ ਇਹ ਹੌਸਲਾ ਦਿੱਤਾ ਔਰ ਇਹ ਰੌਣਕ ਲਗਾਈ।